ਨਚੀਜਿਆਂ ਚੀਜ਼ ਕਰੇ ਮੇਰਾ ਗੋਬਿੰਦ, ਤੇਰੀ ਕੁਦਰਤ ਕੋ ਕੁਰਬਾਨ। ਉਡੋ ਨਾ ਕਾਗਾ ਕਾਰੇ, ਬੇਗਮ ਲੀਜੈ ਆਪਣੇ RAM ਪਿਆਰੇ। ਬੇਗਮ ਲੀਜੈ ਆਪਣੇ RAM ਪਿਆਰੇ। ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਵਾਜੀ, ਗੁਰੂ ਰੂਪ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ, ਆਓ ਸੁਭਾਗੀਆਂ ਘੜੀਆਂ ਪ੍ਰਾਪਤ ਹੋਈਆਂ ਨੇ। ਗੁਰੂ ਸਾਹਿਬ ਜੀ ਦੇ ਪਵਿੱਤਰ ਪਾਵਨ ਚਰਨਾਂ ਦੇ ਵਿੱਚ ਹਾਜ਼ਰੀਆਂ ਲਵਾ ਰਹੇ ਹਾਂ। ਬਹੁਤ ਹੀ ਵੱਡੇ ਭਾਗ ਸਮੂਹ ਸੰਗਤਾਂ ਦੇ। ਆਓ ਹੁਣ ਜਿੰਨਾ ਕੁ ਸਮਾਂ ਗੁਰੂ ਸਾਹਿਬ ਜੀ ਸਾਨੂੰ ਹੋਰ ਬਖਸ਼ਿਸ਼ ਕਰਦੇ ਨੇ, ਕੁਝ ਕੁ ਘੜੀਆਂ ਕੁਝ ਕੁ ਸਵਾਸਾਂ ਨੂੰ ਆਪਾਂ ਲੇਖੇ ਦੇ ਵਿੱਚ ਲਾਈਏ, ਨਹੀਂ ਤੇ ਆਪਾਂ ਵੇਖਦੇ ਹਾਂ ਬਿਨਾਂ ਨਾਮ ਤੋਂ ਹੀ ਸਾਰਾ ਜੱਗ ਤੁਰਦਾ ਜਾ ਰਿਹਾ ਹੈ, ਸਾਰਾ ਸੰਸਾਰ ਤੁਰਦਾ ਜਾ ਰਿਹਾ ਹੈ। ਸਤਿਗੁਰੂ ਪਾਤਸ਼ਾਹ ਜੀ ਦੀ ਪ੍ਰਥਾ ਇੱਕ ਕਵੀ ਨੇ ਬੜਾ ਸੋਹਣਾ ਲਿਖਿਆ ਹੈ, ਸ਼ਾਹ ਸਿਕੰਦਰ ਦੀ ਪ੍ਰਥਾ ਹੈ। ਸ਼ਾਹ ਸਿਕੰਦਰ ਢੂੰਡੇ ਆਬੇ ਹਯਾਤ ਨੂੰ, ਫਿਰਦਾ ਵਿੱਚ ਪਹਾੜਾਂ ਦਿਨ ਤੇ ਰਾਤ ਨੂੰ। ਕਹਿੰਦੇ ਸ਼ਾਹ ਸਿਕੰਦਰ ਅੰਮ੍ਰਿਤ ਲੱਭਦਾ ਸੀ, ਅੰਮ੍ਰਿਤ ਲੱਭ ਜਾਵੇ ਮੈਨੂੰ, ਅੰਮ੍ਰਿਤ ਮੈਂ ਪੀ ਲਵਾਂ, ਪਰ ਉਹਨੂੰ ਅੰਮ੍ਰਿਤ ਨਹੀਂ ਲੱਭਿਆ। ਜੇ ਲੱਭਿਆ ਤੇ ਉਹਨੂੰ ਛਕਣ ਦੀ ਕਹਿੰਦੇ ਇਜਾਜ਼ਤ ਨਹੀਂ ਹੋਈ। ਉਹਨੂੰ ਕਿਸੇ ਨੇ ਦੱਸਿਆ, ਜਦੋਂ ਉਹਨੇ ਵੈਦਾਂ ਹਕੀਮਾਂ ਨੂੰ ਪੁੱਛਿਆ ਕਿ ਮੈਂ ਜਿਉਂਦਾ ਕਿਵੇਂ ਰਹਿ ਸਕਦਾ, ਸੰਸਾਰ ਤੇ ਮੈਂ ਜਿਉਂਦਾ ਕਿਵੇਂ ਰਹਿ ਸਕਦਾ?
ਤਾਂ ਗੁਰਮੁਖ ਪਿਆਰਿਓ, ਉਹਨਾਂ ਨੇ ਦੱਸਿਆ, ਉਹ ਕਹਿੰਦੇ ਤੂੰ ਜਿਉਂਦਾ ਤਾਂ ਰਹਿ ਸਕਦਾ, ਤੂੰ ਜਿਉਂਦਾ ਤਾਂ ਰਹਿ ਸਕਦਾ ਜੇ ਤੈਨੂੰ ਅੰਮ੍ਰਿਤ ਪ੍ਰਾਪਤ ਹੋ ਜਾਵੇ। ਤੇ ਅੰਮ੍ਰਿਤ ਨਾਮ ਮ੍ਰਿਤਿਉ ਤੋਂ ਰਹਿਤ ਦਾ ਹੈ, ਮੌਤ ਤੋਂ ਰਹਿਤ ਦਾ ਹੈ। ਹੁਣ ਇਹਦੇ ਦੋ ਅਰਥ ਬਣਦੇ ਨੇ। ਮ੍ਰਿਤਿਉ ਤੋਂ ਰਹਿਤ, ਇਹਦਾ ਮਤਲਬ ਇਹ ਨਹੀਂ ਵੀ ਸਰੀਰ ਦੀ ਮੌਤ ਨਹੀਂ ਹੁੰਦੀ, ਸਰੀਰ ਦੀ ਮੌਤ ਤੇ ਹੁੰਦੀ ਹੈ। ਕਹਿੰਦੇ ਨੇ ਉਹ ਮ੍ਰਿਤਿਉ ਤੋਂ ਰਹਿਤ ਹੋ ਜਾਂਦਾ, ਭਾਵ ਕਿ ਜਿਉਂਦੇ ਜੀ ਉਹਨੂੰ ਮੌਤ ਤੋਂ ਡਰ ਲੱਗਣੋਂ ਹਟ ਜਾਂਦਾ। ਆਖੋ ਸਤਨਾਮ। ਜਿਹੜਾ ਸਤਿਗੁਰੂ ਨੂੰ ਸਮਰਪਿਤ ਹੋ ਗਿਆ। ਆਓ ਗੁਰੂ ਨਾਨਕ ਪਾਤਸ਼ਾਹ ਜੀ ਦੀ ਪਵਿੱਤਰ ਪਾਵਨ ਕਥਾ ਚੱਲ ਰਹੀ ਹੈ। ਸਾਰੀਆਂ ਸੰਗਤਾਂ ਗੁਰੂ ਸਾਹਿਬ ਜੀ ਦੇ ਪਵਿੱਤਰ ਪਾਵਨ ਚਰਨਾਂ ਵਿੱਚ ਜੁੜੋ ਔਰ ਸਤਿਗੁਰੂ ਪਾਤਸ਼ਾਹ ਜੀ ਦੇ ਪਵਿੱਤਰ ਇਤਿਹਾਸ ਸਰਵਣ ਕਰੋ। ਇਹ ਕੋਈ ਆਮ ਗੱਲਾਂ ਨਹੀਂ, ਇਹ ਆਮ ਕਹਾਣੀਆਂ ਨਹੀਂ, ਇਹ ਇਤਿਹਾਸ ਹੈ ਸਾਡਾ ਜਿਹੜਾ ਆਪਾਂ ਰੋਜ਼ ਸਰਵਣ ਕਰਦੇ ਹਾਂ। ਤੇ ਗੁਰਮੁਖ ਪਿਆਰਿਓ, ਆਮ ਕਰਕੇ ਗੱਲਾਂ ਦੁਨਿਆਵੀ ਬੜੀਆਂ ਆਪਾਂ ਨੂੰ ਸੁਣਨ ਵਾਸਤੇ ਮਿਲ ਜਾਣਗੀਆਂ। ਵਿਆਹ ਹੁੰਦਾ, ਵਿਆਹ ਦੇ ਵਿੱਚ ਸਾਰੀ ਸਾਰੀ ਰਾਤ ਗੱਲਾਂ ਕਰਦੇ ਲੰਘਾ ਦਿੰਦੀ ਹੈ, ਗੱਲਾਂ ਨਹੀਂ ਮੁੱਕਦੀਆਂ। ਪਰ ਸਾਰੀਆਂ ਗੱਲਾਂ ਦੇ ਵਿੱਚੋਂ ਜੇ ਆਪਾਂ ਵੇਖੀਏ ਤਾਂ ਲੇਖੇ ਵਿੱਚ ਕਿਹੜੀ ਹੈ? ਲੇਖੇ ਵਿੱਚ ਕੋਈ ਵੀ ਨਹੀਂ ਹੈ। ਸੋ ਜਿਹੜਾ ਇਹ ਇਤਿਹਾਸ ਆਪਾਂ ਸਰਵਣ ਕਰਦੇ ਹਾਂ, ਇਹ ਕੋਈ ਆਮ ਗੱਲਾਂ ਨਹੀਂ, ਇਹ ਲੇਖੇ ਵਿੱਚ ਨੇ ਸਾਡੇ। ਇਤਿਹਾਸ ਕੌਮਾਂ ਦਾ ਸਿਰਮੌਰ ਹੁੰਦੇ ਨੇ। ਸੋ ਆਓ ਹੁਣ ਰਹਿੰਦਾ ਹੋਇਆ ਇਤਿਹਾਸ ਸਰਵਣ ਕਰੀਏ। ਮਨ ਬਿਰਤੀਆਂ ਇਕਾਗਰ ਕਰੋ, ਕੋਈ ਰਸਨਾ ਵਾਂਝੀ ਨਾ ਰਹੇ। ਗੱਜ ਵੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਤਿਗੁਰੂ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਪਵਿੱਤਰ ਪਾਵਨ ਕਥਾ ਵਿਚਾਰਾਂ ਦੇ ਵਿੱਚ ਆਪ ਜੀ ਨੇ ਸਰਵਣ ਕੀਤਾ ਸੀ ਕਿ ਗੁਰੂ ਨਾਨਕ ਪਾਤਸ਼ਾਹ ਜੀ ਨੇ ਉਸੇ ਤਰ੍ਹਾਂ ਮੋਦੀ ਦੀ ਕਾਰ ਕਰਨੀ ਔਰ ਇਸ ਤੋਂ ਬਾਅਦ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਦੇ ਕੋਲ ਭਾਈ ਮਰਦਾਨਾ ਜੀ ਆਏ।
ਭਾਈ ਮਰਦਾਨਾ ਜੀ ਦੀ ਲੜਕੀ ਦਾ ਵਿਆਹ ਹੈ। ਤੇ ਸਤਿਗੁਰੂ ਜੀ ਨੂੰ ਆ ਕੇ ਆਖਦਾ, ਸੱਚੇ ਪਾਤਸ਼ਾਹ ਤੁਸੀਂ ਕਿਹਾ ਸੀ ਜੇ ਲੋੜ ਹੋਵੇ ਮੈਥੋਂ ਮੰਗ ਲਿਆ ਕਰ, ਕਿਤੋਂ ਹੋਰ ਨਾ ਮੰਗਿਆ ਕਰ ਜਾ ਕੇ। ਸੱਚੇ ਪਾਤਸ਼ਾਹ ਮੈਂ ਤੁਹਾਡੇ ਕੋਲ ਆਇਆ। ਤੇ ਸਤਿਗੁਰੂ ਜੀ ਨੇ, ਦਾਤਾਰ ਪਾਤਸ਼ਾਹ ਨੇ, ਧੰਨ ਗੁਰੂ ਨਾਨਕ ਜੀ ਨੇ ਪੁੱਛਿਆ ਕੀ ਕਾਰਨ ਵਾਸ ਕੀ ਕਾਰਜ ਵਾਸਤੇ ਆਇਆ? ਕਹਿੰਦਾ ਜੀ ਮੇਰੀ ਲੜਕੀ ਦਾ ਵਿਆਹ ਹੈ। ਭਾਈ ਮਰਦਾਨਾ ਜੀ ਕਹਿੰਦੇ ਮੇਰੀ ਲੜਕੀ ਦਾ ਵਿਆਹ ਹੈ, ਉਹਦੇ ਵਾਸਤੇ ਇਹ ਜਜਮਾਨ ਤੁਹਾਡੇ ਤੋਂ ਕੁਛ ਲੈਣ ਆਇਆ, ਖਰਚਾ ਪਾਣੀ ਦੇ ਦਿਓ। ਤੇ ਸਤਿਗੁਰੂ ਪਾਤਸ਼ਾਹ ਮਹਾਰਾਜ ਆਖਣ ਲੱਗੇ ਠੀਕ ਹੈ, ਤੈਨੂੰ ਤੇਰਾ ਖਰਚਾ ਪਾਣੀ ਵਿਆਹ ਦਾ ਸਾਰਾ ਦੇ ਕੇ ਤੋਰਾਂਗੇ, ਇੱਕ ਦੋ ਦਿਨ ਖੜ ਜਾ। ਤਾਂ ਗੁਰਮੁਖ ਪਿਆਰਿਓ, ਉਸ ਤੋਂ ਬਾਅਦ ਸਤਿਗੁਰੂ ਪਾਤਸ਼ਾਹ ਮਹਾਰਾਜ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਇਸੇ ਤਰ੍ਹਾਂ ਉਹ ਤਲਵੰਡੀ ਦੇ ਵਿੱਚ ਉਹ ਕਾਰਜ ਕਰ ਰਹੇ ਨੇ। ਤੇ ਆਪ ਜੀ ਸਰਵਣ ਕੀਤਾ ਸੀ ਕਿ ਗੁਰੂ ਨਾਨਕ ਜੀ ਦੇ ਘਰ ਬਾਬਾ ਸ੍ਰੀ ਚੰਦਰ ਜੀ ਦਾ ਜਨਮ ਹੋਇਆ, ਇਹ ਆਪ ਜੀ ਸਰਵਣ ਕੀਤਾ ਸੀ। ਤੇ ਭਾਈ ਭਗੀਰਥ ਦੀ ਕਥਾ ਆਪ ਜੀ ਸਰਵਣ ਕੀਤੀ ਸੀ। ਭਾਈ ਭਗੀਰਥ ਜਿਹੜਾ ਇੱਕ ਕਾਲਕਾ ਨੂੰ ਮੰਨਣ ਵਾਲਾ ਸੀ, ਕਾਲਕਾ ਦਾ ਪੁਜਾਰੀ ਸੀ। ਤੇ ਗੁਰਮੁਖ ਪਿਆਰਿਓ, ਰਾਤ ਨੂੰ ਉਹਨੂੰ ਸੁਪਨਾ ਆਇਆ, ਸਾਰੀ ਰਾਤ ਬੈਠੇ ਬੈਠੇ ਮੂਰਤ ਦੇ ਅੱਗੇ ਲੰਘਾ ਦਿੱਤੀ, ਕਾਲਕਾ ਦੀ ਮੂਰਤ ਦੇ ਅੱਗੇ। ਤੇ ਸੁਪਨੇ ਵਿੱਚ ਕਹਿੰਦੇ ਉਹ ਗੁਰੂ ਨਾਨਕ ਜੀ ਦੇ ਚਰਨਾਂ ਵਿੱਚ ਜਾ, ਉੱਥੇ ਤੇਰਾ ਉਧਾਰ ਹੋਏਗਾ। ਤੇ ਫਿਰ ਇਹ ਸੁਲਤਾਨਪੁਰ ਆਇਆ, ਗੁਰੂ ਕੇ ਚਰਨਾਂ ਵਿੱਚ ਆ ਕੇ ਸੇਵਾ ਵਿੱਚ ਲੱਗ ਗਿਆ। ਤੇ ਗੁਰਮੁਖ ਪਿਆਰੇ, ਹੁਣ ਸਤਿਗੁਰੂ ਪਾਤਸ਼ਾਹ ਜੀ ਦੀ ਸੇਵਾ ਦੇ ਵਿੱਚ ਲੱਗਿਆ। ਤੇ ਆਪ ਜੀ ਇਹ ਸਰਵਣ ਕੀਤਾ ਸੀ, ਇੰਨੇ ਨੂੰ ਮਰਦਾਨਾ ਵੀ ਆ ਗਿਆ, ਉਹ ਵਿਆਹ ਦਾ ਸਮਾਨ ਮੰਗਣ ਵਾਸਤੇ, ਵਿਆਹ ਵਾਸਤੇ ਮਾਇਆ ਮੰਗਣ ਵਾਸਤੇ, ਹੋਰ ਸਮਾਨ ਸੀਧਾ ਲੈਣ ਵਾਸਤੇ। ਤੇ ਗੁਰਮੁਖ ਪਿਆਰਿਓ, ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਨੇ ਇਹ ਡਿਊਟੀ ਭਾਈ ਭਗੀਰਥ ਦੀ ਲਾਈ। ਐ ਭਗੀਰਥ, ਜਾਂ ਤੂੰ ਜਾ, ਭਾਈ ਮਰਦਾਨੇ ਦੀ ਲੜਕੀ ਦਾ ਵਿਆਹ ਹੈ ਤੇ ਇਹਦੀ ਲੜਕੀ ਦੇ ਵਾਸਤੇ ਜਿਹੜਾ ਸਮਾਨ ਚਾਹੀਦਾ ਵਿਆਹ ਵਾਸਤੇ ਉਹ ਜਾ ਲੈ ਕੇ ਆ, ਲਿਖ ਲੈ ਸਾਰੀ ਸਮਾਨ, ਸਾਰੀ ਸਮੱਗਰੀ ਲਿਖ ਲੈ, ਭਾਈ ਮਰਦਾਨੇ ਜੀ ਤੋਂ ਲਿਖਾ ਕੇ ਲੈ ਜਾ। ਤੇ ਜਦੋਂ ਤੁਰਨ ਲੱਗਿਆ ਨਾ ਭਾਈ ਭਗੀਰਥ, ਇਹ ਵੀ ਇੱਕ ਬਚਨ ਹੁੰਦੇ ਸੀ, ਇੱਕ ਪ੍ਰਤਿਆਵਾ ਕਹਿ ਲਓ, ਇੱਕ ਪੇਪਰ ਕਹਿ ਲਓ, ਇੱਕ ਐਗਜ਼ਾਮ ਕਹਿ ਲਓ, ਇੱਕ ਪੇਪਰ ਪਾਇਆ। ਪੇਪਰ ਵੀ ਕੀ ਪਾਇਆ? ਜਦੋਂ ਤੁਰਨ ਲੱਗੇ ਨਾ ਭਾਈ ਭਗੀਰਥ, ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਕਹਿੰਦੇ, ਉਹ ਕਹਿੰਦੇ ਭਗੀਰਥ, ਕਹਿੰਦਾ ਜੀ ਕੀ ਹੁਕਮ ਹੈ? ਗੁਰੂ ਨਾਨਕ ਜੀ ਕਹਿੰਦੇ ਇਹ ਸਾਰੀ ਸਮੱਗਰੀ ਲੈ ਕੇ ਆ ਛੇਤੀ, ਜਿਹੜੀ ਮਰਦਾਨੇ ਦੇ ਲੜਕੀ ਦੇ ਵਿਆਹ ਦੀ ਹੈ, ਸਾਰੀ ਸਮੱਗਰੀ ਲੈ ਕੇ ਆ। ਪਰ ਇੱਕ ਗੱਲ ਯਾਦ ਰੱਖੀ, ਉੱਥੇ ਇੱਕ ਰਾਤ ਤੋਂ ਵੱਧ ਨਹੀਂ ਰਹਿਣਾ। ਆਖੋ ਸਤਨਾਮ। ਇੱਕ ਰਾਤ ਤੋਂ ਵੱਧ ਨਹੀਂ ਰਹਿਣਾ, ਦੂਜੀ ਰਾਤ ਨਹੀਂ ਰਹਿਣਾ, ਇੱਕ ਰਾਤ ਰਹਿ ਕੇ ਬਸ ਦੂਸਰੇ ਦਿਨ ਆ ਜਾਣਾ, ਛੇਤੀ ਸਮੱਗਰੀ ਵਾਪਸ ਲੈ ਕੇ ਆ ਜਾਣਾ। ਇਹ ਇੱਕ ਪਰਚਾ ਸੀ ਗੁਰੂ ਨਾਨਕ ਜੀ ਦਾ, ਤੇ ਨਾਲ ਉਧਾਰ ਦੇ ਬਚਨ ਵੀ ਸੀ ਸਤਿਗੁਰਾਂ ਦੇ। ਭਾਈ ਮਰਦਾਨੇ ਪਾਸੋਂ ਸਾਰੀ ਵਸਤੂ ਪੁੱਛ ਲਈ ਭਾਈ ਭਗੀਰਥ ਨੇ, ਸਾਰੀ ਵਸਤੂਆਂ ਪੁੱਛ ਕੇ ਲੋੜ ਅਨੁਸਾਰ ਧਨ ਲੈ ਕੇ, ਮਾਇਆ ਲੈ ਕੇ ਤੇ ਭਾਈ ਭਗੀਰਥ ਜੀ ਗੁਰਮੁਖ ਪਿਆਰਿਓ ਲਾਹੌਰ ਪਹੁੰਚ ਗਏ। ਤੇ ਜਦੋਂ ਲਾਹੌਰ ਪਹੁੰਚੇ, ਦੁਕਾਨਦਾਰ, ਇੱਕ ਦੁਕਾਨਦਾਰ ਸੀ, ਉਹ ਉਹਦਾ ਨਾਂ ਸੀ ਉਹ ਸਨਮੁਖ, ਉਹਨੂੰ ਮਿਲਿਆ ਭਾਈ ਭਗੀਰਥ। ਭਾਈ ਭਗੀਰਥ ਜੀ ਜਾ ਕੇ ਸਨਮੁਖ ਨੂੰ ਮਿਲੇ, ਮਨਸੁਖ ਨੂੰ ਮਿਲੇ। ਮਨਸੁਖ ਉਹ ਸਾਰੀ ਗੱਲ ਮਨਸੁਖ ਨੂੰ ਦੱਸੀ ਭਾਈ ਭਗੀਰਥ ਨੇ। ਸਾਰੀ ਗੱਲ ਦੱਸ ਕੇ ਆਖਿਆ, ਆ ਸਮੱਗਰੀ ਇਹ ਸਾਰੀ ਮੈਨੂੰ ਲੈਣ ਵਾਸਤੇ ਭੇਜਿਆ ਗੁਰੂ ਨਾਨਕ ਜੀ ਨੇ, ਤੇ ਇਹ ਸਾਰੀ ਸਮੱਗਰੀ ਛੇਤੀ ਦੇ ਦਿਓ ਮੈਨੂੰ, ਤੇ ਮੈਂ ਇੱਥੇ ਇੱਕ ਰਾਤ ਤੋਂ ਵੱਧ ਨਹੀਂ ਰਹਿ ਸਕਦਾ, ਕਿਉਂਕਿ ਇਹ ਮੇਰੇ ਗੁਰੂ ਦਾ ਹੁਕਮ ਹੈ। ਆਖੋ ਸਤਨਾਮ। ਗੁਰੂ ਦਾ ਹੁਕਮ ਸਿੱਖ ਲਈ ਸਭ ਤੋਂ ਉੱਚਾ ਹੁੰਦਾ, ਸਭ ਤੋਂ ਵੱਡਾ ਹੁੰਦਾ।
ਤੇ ਸਿੱਖ ਤੇ ਗੁਰੂ ਦਾ ਰਿਸ਼ਤਾ ਵੀ ਓਨਾ ਚਿਰ ਹੈ, ਇੱਕੋ ਗੱਲ ਦਾ ਰਿਸ਼ਤਾ, ਨੋਟ ਕਰ ਲਿਓ। ਗੁਰੂ ਤੇ ਸਿੱਖ ਦਾ ਇੱਕੋ ਗੱਲ ਦਾ ਰਿਸ਼ਤਾ ਹੈ, ਜੇ ਉਹ ਗੱਲ ਨਾ ਰਹੀ ਤਾਂ ਰਿਸ਼ਤਾ ਖਤਮ ਹੈ। ਕਿਹੜਾ? ਗੁਰੂ ਨੇ ਕਿਹਾ ਤੇ ਸਿੱਖ ਨੇ ਮੰਨ ਲਿਆ ਤਾਂ ਗੁਰੂ ਤੇ ਸਿੱਖ ਦਾ ਰਿਸ਼ਤਾ ਹੈ। ਜੇ ਗੁਰੂ ਨੇ ਕਿਹਾ ਤੇ ਸਿੱਖ ਨੇ ਮੰਨਿਆ ਨਾ, ਉਹ ਰਿਸ਼ਤਾ ਖਤਮ ਹੈ। ਬਸ ਇੱਕੋ ਗੱਲ ਨਾਲ ਹੈ ਕਿ ਗੁਰੂ ਨੇ ਕਿਹਾ ਤੇ ਸਿੱਖ ਨੇ ਮੰਨ ਲਿਆ। ਤੇ ਕਹਿੰਦੇ ਨੇ ਗੁਰੂ ਦਾ ਹੁਕਮ ਹੈ ਇੱਕ ਰਾਤ ਤੋਂ ਵੱਧ ਨਹੀਂ ਲਾਉਣੀ, ਇਸ ਕਰਕੇ ਸਾਰੀ ਸਮੱਗਰੀ ਇਹ ਤਿਆਰ ਕਰਵਾ ਦਿਓ, ਇਹ ਛੇਤੀ ਤੋਂ ਛੇਤੀ ਮੈਂ ਲੈ ਕੇ ਵਾਪਸ ਜਾਣੀ ਹੈ। ਜਦੋਂ ਸਾਰਾ ਕਾਗਜ਼ ਪੜ੍ਹਿਆ ਮਨਸੁਖ ਨੇ, ਹੁਣ ਸਾਰੀਆਂ ਚੀਜ਼ਾਂ ਮਿਲ ਗਈਆਂ, ਸਾਰੀਆਂ ਵਸਤੂਆਂ ਮਿਲ ਗਈਆਂ, ਪਰ ਇੱਕ ਚੀਜ਼ ਨਾ ਮਿਲੀ। ਕਿਹੜੀ? ਉਹ ਸੀ ਲਾਲ ਚੂੜਾ ਜਿਹੜਾ ਲੜਕੀ ਨੂੰ ਪਹਿਨਾਉਣਾ ਸੀ। ਉਹ ਲਾਲ ਚੂੜਾ ਜਿਹੜਾ ਲੜਕੀ ਨੂੰ ਪਹਿਨਾਉਣਾ ਸੀ, ਤੇ ਭਾਈ ਮਨਸੁਖ ਕਹਿਣ ਲੱਗਾ, ਕਹਿੰਦਾ ਭਗੀਰਥ ਨੂੰ, ਕਹਿੰਦਾ ਵੀ ਇੱਕ ਰਾਤ ਤੈਨੂੰ ਹੋਰ ਲਾਉਣੀ ਪਏਗੀ ਇੱਥੇ। ਕਿਉਂ? ਕਿਉਂਕਿ ਚੂੜਾ ਫੇਰ ਤਿਆਰ ਹੋ ਸਕਦਾ ਜੇ ਇੱਕ ਰਾਤ ਹੋਰ ਲੱਗੇਗੀ, ਫੇਰ ਮੈਂ ਤੈਨੂੰ ਚੂੜਾ ਤਿਆਰ ਕਰਕੇ ਦੇ ਸਕਦਾ। ਭਗੀਰਥ ਜੀ ਨੇ ਆਖਿਆ, ਸ਼ਾਹ ਜੀ ਤੁਸੀਂ ਠੀਕ ਆਨੇ ਹੋ, ਇਹ ਗੱਲ ਠੀਕ ਹੈ ਵੀ ਚੂੜਾ ਤਿਆਰ ਨਹੀਂ, ਚੂੜਾ ਤਿਆਰ ਹੋ ਜਾਏਗਾ, ਪਰ ਮੈਂ ਮੇਰੀ ਮਜਬੂਰੀ ਹੈ, ਮੈਂ ਇੱਥੇ ਇੱਕ ਰਾਤ ਤੋਂ ਵੱਧ ਨਹੀਂ ਰਹਿ ਸਕਦਾ, ਮੈਂ ਦੂਜੀ ਰਾਤ ਇਸ ਠਹਿਰ ਵਿੱਚ, ਇਸ ਸ਼ਹਿਰ ਵਿੱਚ ਨਹੀਂ ਠਹਿਰ ਠਹਿਰ ਸਕਦਾ। ਅੱਛਾ, ਜੇ ਮੈਂ ਦੂਜੀ ਰਾਤ ਆ ਸ਼ਹਿਰ ਵਿੱਚ ਠਹਿਰ ਗਿਆ ਤਾਂ ਮੇਰਾ ਸਾਰਾ ਜਨਮ ਨਿਸਫਲ ਚਲਿਆ ਜਾਏਗਾ। ਹੁਣ ਧਿਆਨ ਦਿਓ, ਧਿਆਨ ਨਾਲ ਸੁਣਿਓ। ਜਦੋਂ ਆਹ ਗੱਲ ਕਹੀ ਨਾ, ਉਹ ਮੇਰੇ ਗੁਰੂ ਨਾਨਕ ਦਾ ਹੁਕਮ ਹੈ, ਜੇ ਇੱਕ ਰਾਤ ਤੋਂ ਵੱਧ ਰਿਹਾ ਤਾਂ ਜਨਮ ਮੇਰਾ ਨਿਸਫਲ ਚਲਿਆ ਜਾਏਗਾ। ਹੁਣ ਆਹ ਬਚਨ ਕਹਿਣ ਦਾ ਵੀ ਇੱਕ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦਾ ਇਹ ਕਹਿਣ ਦਾ ਕੋਈ ਮਤਲਬ ਸੀ, ਕਿਉਂਕਿ ਅੱਗੇ ਮਨ ਸੁਖ ਨੂੰ ਤਾਰਨਾ ਸੀ ਇਹ ਬਚਨਾਂ ਨਾਲ। ਹੁਣ ਇਹ ਬਚਨ ਗੁਰੂ ਨਾਨਕ ਜੀ ਦਾ ਵੀ ਇੱਕ ਰਾਤ ਤੋਂ ਵੱਧ ਨਹੀਂ ਰਹਿਣਾ। ਉਹ ਕਹਿੰਦਾ ਕਿਉਂ ਨਹੀਂ ਰਹਿਣਾ? ਕਿਉਂਕਿ ਮੇਰਾ ਜਨਮ ਨਿਸਫਲ ਚਲਿਆ ਜਾਏਗਾ ਜੇ ਮੈਂ ਇੱਕ ਰਾਤ ਹੋਰ ਰਹਿ ਗਿਆ।
ਜਦੋਂ ਆਹ ਗੱਲ ਕਹੀ ਨਾ, ਮਨ ਸੁਖ ਹੈਰਾਨ ਹੋ ਗਿਆ। ਹੈਰਾਨ ਹੋ ਕੇ ਪੁੱਛਣ ਲੱਗਾ, ਉਹ ਕਹਿੰਦਾ ਜਨਮ ਤੇਰਾ ਨਿਸਫਲ ਚਲਿਆ ਜਾਏਗਾ, ਸਾਰਾ ਜਨਮ ਨਿਸਫਲ ਕਿਸ ਤਰ੍ਹਾਂ ਚਲਿਆ ਜਾਏਗਾ? ਹੈਰਾਨ ਹੋ ਕੇ ਪੁੱਛਿਆ, ਇਹਦਾ ਕਾਰਨ ਕੀ ਹੈ? ਮੇਰਾ ਸੰਸਾ ਨਿਵਰਤ ਕਰ। ਮਨ ਸੁਖ ਕਹਿੰਦਾ। ਭਾਈ ਭਗੀਰਥ ਜੀ ਨੇ ਦੱਸਿਆ ਕਿ ਮੇਰੇ ਗੁਰੂ ਦਾ ਹੁਕਮ ਹੈ, ਜੇ ਮੈਂ ਇਸ ਹੁਕਮ ਦੀ ਪਾਲਣਾ ਨਾ ਕਰਾਂਗਾ ਮੇਰਾ ਜਨਮ ਬਿਰਥਾ ਚਲਿਆ ਜਾਏਗਾ। ਉਹਨਾਂ ਦਾ ਬਚਨ ਕਦੀ ਖਾਲੀ ਨਹੀਂ ਜਾਂਦਾ। ਮਨ ਸੁਖ ਨੇ ਕਿਹਾ ਕਿ ਇਹ ਕਲਯੁਗ ਭਿਆਨਕ ਕਲਯੁਗ ਤੱਤੀਆਂ ਹਵਾਵਾਂ ਦੇ ਵਿੱਚ ਵਗ ਰਹੀਆਂ ਨੇ, ਤੱਤੀਆਂ ਹਵਾਵਾਂ ਕਲਯੁਗ ਦੀਆਂ, ਤੇ ਇਹ ਕਲਯੁਗ ਵਿੱਚ ਕਿਹੜਾ ਐਸਾ ਮਹਾਂਪੁਰਸ਼ ਆ ਗਿਆ? ਆਖੋ ਸਤਨਾਮ। ਐਸਾ ਕਿਹੜਾ ਮਹਾਂਪੁਰਸ਼ ਆ ਗਿਆ ਵੀ ਜਿਹਦੇ ਬਚਨ ਮੰਨਣ ਨਾ ਮੰਨਣ ਦੇ ਨਾਲ ਜਨਮ ਵਿਅਰਥ ਚਲਿਆ ਜਾਂਦਾ? ਹੁਣ ਭਗੀਰਥ ਨੇ ਕਿਹਾ, ਭਾਈ ਭਗੀਰਥ ਜੀ ਕਹਿਣ ਲੱਗੇ, ਸ਼ਾਹ ਜੀ, ਮਨਸੁਖ ਨੂੰ ਕਹਿੰਦੇ, ਸ਼ਾਹ ਜੀ ਇਸ ਤੇ ਕੋਈ ਸ਼ੰਕਾ ਨਾ ਕਰੋ, ਕਿਉਂਕਿ ਜਿਨ੍ਹਾਂ ਦੀ ਮੈਂ ਪ੍ਰਸ਼ੰਸਾ ਕਰਦਾ ਧੰਨ ਗੁਰੂ ਨਾਨਕ ਜੀ ਦੀ, ਉਹ ਕਲਯੁਗ ਨੂੰ ਤਾਰਨ ਵਾਸਤੇ ਆਏ ਨੇ, ਕਲਯੁਗ ਦੇ ਜੀਵਾਂ ਦਾ ਉਧਾਰ ਕਰਨ ਵਾਸਤੇ ਆਏ ਨੇ। ਪਰਮੇਸ਼ਰ ਆਪ ਅਵਤਾਰ ਧਾਰਨ ਕਰਕੇ ਆਇਆ ਤੇ ਉਹ ਘਟ ਦੇ ਘਟ ਦੇ ਜਾਣਨਹਾਰ ਨੇ, ਅੰਦਰ ਦੀਆਂ ਜਾਣਦੇ ਨੇ, ਚੌਦਾਂ ਲੋਕਾਂ ਦੇ ਪ੍ਰੇਰਕ ਨੇ, ਸਭ ਕਾਰ ਵਿਹਾਰ ਪਰ ਸੰਸਾਰੀ ਮਰਿਆਦਾ ਅਨੁਸਾਰ ਕਰਦੇ ਨੇ, ਪਰ ਹਿਰਦੇ ਵਿੱਚ ਕਹਿੰਦੇ ਰੱਬ ਦਾ ਨਾਮ ਹੈ, ਹਿਰਦੇ ਦੇ ਵਿੱਚ ਪੂਰਨ ਗਿਆਨ ਹੈ। ਇਹ ਗੱਲ ਸੁਣ ਕੇ ਮਨ ਸੁਖ, ਉਹ ਜਿਹੜਾ ਇੱਕ ਇੱਕ ਬਚਨ ਹੈ ਨਾ, ਮਨ ਸੁਖ ਦੇ ਮਨ ਨੂੰ ਮੋਹ ਗਿਆ, ਮਨ ਨੂੰ ਛੂਹ ਗਿਆ। ਤੇ ਮਨ ਸੁਖ ਕਹਿੰਦਾ, ਜਦੋਂ ਸਾਰੀ ਗੱਲ ਸੁਣੀ, ਸਾਰੀ ਗੱਲ ਸੁਣ ਕੇ ਉਹ ਜਿਸ ਦੇ ਮਨ ਵਿੱਚ ਸੰਤਾਂ ਨੂੰ ਮਿਲਣ ਦੀ ਸਦਾ ਹੀ ਅਭਿਲਾਖਾ ਰਹਿੰਦੀ ਸੀ ਮਨ ਸੁਖ ਦੇ, ਵੀ ਕੋਈ ਸੰਤ ਮਿਲੇ ਤੇ ਮੈਂ ਆਪਣਾ ਉਧਾਰ ਕਰਾਵਾਂ। ਉਹਨੇ ਸੋਚਿਆ ਕਿ ਤੇਰਾ ਗੁਰੂ ਮੈਨੂੰ ਵੀ ਕੋਈ ਸ਼ਕਤੀ ਦਿਖਾ ਸਕਦਾ। ਮਨ ਸੁਖ ਕਹਿੰਦਾ, ਮਨ ਸੁਖ ਕਹਿ ਰਿਹਾ ਭਾਈ ਭਗੀਰਥ ਨੂੰ, ਉਹ ਤੇਰਾ ਗੁਰੂ ਮੈਨੂੰ ਕੋਈ ਸ਼ਕਤੀ ਵਿਖਾ ਸਕਦਾ, ਮੈਂ ਵੀ ਉਸ ਦਾ ਪ੍ਰੇਮੀ ਸਿੱਖ ਹੋ ਜਾਵਾਂਗਾ ਜੇ ਮੈਨੂੰ ਸ਼ਕਤੀ ਦਿਖਾ ਦੇਵੇ।
ਕਿਉਂਕਿ ਪਖੰਡੀ ਗੁਰੂ ਬਹੁਤ, ਪਖੰਡੀ ਸਾਧੂ ਮੈਨੂੰ ਬੜੇ ਮਿਲੇ ਨੇ, ਮਨਸੁਖ ਕਹਿੰਦਾ, ਪਰ ਕਿਸੇ ਪਾਸੋਂ ਮੇਰੇ ਮਨ ਦੀ ਸ਼ਾਂਤੀ ਨਹੀਂ ਮਿਲੀ। ਇਸ ਕਰਕੇ ਮੈਨੂੰ ਇਹਨਾਂ ਸੰਤਾਂ ਤੇ ਭਰੋਸਾ ਨਹੀਂ ਰਿਹਾ। ਮੈਂ ਬਹੁਤ ਸੰਤਾਂ ਕੋਲ ਗਿਆ, ਸਾਰੇ ਮੈਨੂੰ ਨਕਲੀ ਮਿਲੇ। ਭਾਈ ਭਗੀਰਥ ਨੇ ਕਿਹਾ, ਕਹਿੰਦੇ ਸ਼ਾਹ ਜੀ ਪਹਿਲਾਂ ਆਪਣੇ ਮਨ ਵਿੱਚੋਂ ਹੁਜਤਾਂ ਨੂੰ ਦੂਰ ਕਰੋ। ਹੁਜਤਾਂ ਦੂਰ ਕਰਕੇ ਨਾ ਫਿਰ ਸ਼ਰਧਾ ਧਾਰਨ ਕਰਕੇ ਦਰਸ਼ਨ ਕਰੋ, ਤੁਹਾਨੂੰ ਪਤਾ ਲੱਗ ਜਾਏਗਾ ਕਿ ਗੁਰੂ ਜੀ ਸਰਬ ਸ਼ਕਤੀਵਾਨ ਨੇ। ਜਿਵੇਂ ਕੋਈ ਸਮੁੰਦਰ ਦੇ ਸਮੁੰਦਰ ਤੋਂ ਪਾਣੀ ਦੀ ਇੱਕ ਬੂੰਦ ਮੰਗ ਲਵੇ ਤੇ ਉਹ ਇੱਕ ਬੂੰਦ ਨਾਲ ਥੋੜਾ ਘਾਟਾ ਪੈਂਦਾ ਸਮੁੰਦਰ ਨੂੰ। ਇੱਕ ਬਾਲਟੀ ਭਰ ਲਿਆਵੇ ਕੋਈ, ਉੱਥੋਂ ਥੋੜਾ ਘਾਟਾ ਪੈਂਦਾ ਸਮੁੰਦਰ ਵਿੱਚ, ਵੀ ਸਮੁੰਦਰ ਊਣਾ ਹੋ ਜਾਏਗਾ। ਜਿਤਨੀਆਂ ਦਿਲ ਕਰੇ ਬੂੰਦਾਂ ਲੈ ਲਵੇ, ਜਿਤਨਾ ਦਿਲ ਕਰੇ ਬਾਲਟੀ ਭਰ ਲਵੇ ਸਮੁੰਦਰ ਵਿੱਚੋਂ, ਸਮੁੰਦਰ ਊਣਾ ਨਹੀਂ ਹੁੰਦਾ। ਤਿਵੇਂ ਸਤਿਗੁਰੂ ਜੀ, ਸਤਿਗੁਰੂ ਧੰਨ ਗੁਰੂ ਨਾਨਕ ਜੀ ਤੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਤੇ ਜਿਹੜਾ ਸ਼ਰਧਾ ਧਾਰਨ ਕਰਦਾ ਹੈ, ਜੋ ਉਹ ਮੰਗਦਾ ਹੈ ਉਹਨੂੰ ਮਿਲ ਜਾਂਦਾ ਹੈ। ਗੁਰੂ ਨਾਨਕ ਜੀ ਤੇ ਜਿਹੜਾ ਕੋਈ ਸ਼ਰਧਾ ਧਾਰਨ ਕਰਦਾ ਉਹਨੂੰ ਮਿਲ ਜਾਂਦਾ। ਭਾਈ ਭਗੀਰਥ ਕਹਿੰਦਾ, ਮਨ ਸੁਖ ਨੇ ਭਗੀਰਥ ਤੋਂ ਇਹ ਬਚਨ ਸੁਣਿਆ, ਆਖਿਆ ਚੱਲ ਫਿਰ ਇਦਾਂ ਕਰਦੇ ਆ, ਮੇਰੇ ਘਰ ਇੱਕ ਸੁੰਦਰ ਚੂੜਾ ਤਿਆਰ ਕੀਤਾ ਹੋਇਆ ਹੈ, ਮੈਂ ਉਹ ਲੈ ਚੱਲਦਾ ਤੇ ਸਤਿਗੁਰੂ ਜੀ ਨੂੰ ਭੇਟਾ ਕਰ ਦਿਆਂਗਾ ਤੇ ਨਾਲੇ ਸਤਿਗੁਰਾਂ ਦੇ ਚੱਲ ਕੇ ਮੈਂ ਦਰਸ਼ਨ ਕਰਾਂਗਾ ਤੁਹਾਡੇ ਨਾਲ। ਦੇਖ ਲਓ, ਸਤਿਗੁਰੂ ਪਾਤਸ਼ਾਹ ਜੀ ਦੇ ਉਹ ਬਚਨ ਸੁਣ ਕੇ ਤੇ ਸਤਿਗੁਰਾਂ ਦੇ ਵੱਲ ਹੀ ਚੱਲ ਪਿਆ। ਭਾਈ ਭਗੀਰਥ ਨਾਲ ਲੈ ਗਿਆ ਮਨਸੁਖ ਨੂੰ, ਤੇ ਮਨਸੁਖ ਸਮਾਨ ਨਾਲੇ ਤੇ ਸਮਾਨ ਸਾਰਾ ਤੇ ਨਾਲ ਆਪ ਤੁਰ ਪਿਆ ਲੈ ਕੇ। ਤੇ ਗੁਰਮੁਖ ਪਿਆਰੇ, ਹੁਣ ਜਾਂਦੇ ਜਾਂਦੇ ਭਾਈ ਭਗੀਰਥ ਨੂੰ ਮਨਸੁਖ ਕਹਿੰਦਾ, ਉਹ ਕਹਿੰਦਾ ਆਪਾਂ ਜਾ ਤੇ ਰਹੇ ਹਾਂ ਗੁਰੂ ਨਾਨਕ ਜੀ ਕੋਲ, ਬਈ ਮੈਨੂੰ ਕਿਵੇਂ ਪਤਾ ਲੱਗੇਗਾ ਵੀ ਗੁਰੂ ਨਾਨਕ ਜੀ ਜਾਨੀ ਜਾਨ ਨੇ? ਇਦਾਂ ਗੱਲਾਂ ਕਰਦੇ ਜਾਂਦੇ ਆ। ਮੈਨੂੰ ਕਿਵੇਂ ਪਤਾ ਲੱਗੇਗਾ ਵੀ ਗੁਰੂ ਨਾਨਕ ਜੀ ਅੰਤਰਜਾਮੀ ਨੇ, ਦਿਲਾਂ ਦੀਆਂ ਜਾਣਦੇ ਆ।
ਤੁਰਦਿਆਂ ਤੁਰਦਿਆਂ ਤੇ ਗੁਰਮੁਖ ਪਿਆਰਿਓ, ਭਾਈ ਮਨਸੁਖ ਦੇ ਮਨ ਵਿੱਚ ਆਹ ਗੱਲ ਆ ਗਈ ਬਈ ਜੇ ਗੁਰੂ ਜੀ ਮੇਰਾ ਨਾਂ ਲੈ ਕੇ ਬੁਲਾ ਲੈਣ ਤਾਂ ਮੈਂ ਉਹਨਾਂ ਨੂੰ ਸਾਰਿਆਂ ਤੋਂ ਸ਼ਕਤੀਮਾਨ ਸਮਝਾਂਗਾ। ਆਖੋ ਸਤਨਾਮ। ਇਸ ਤਰ੍ਹਾਂ ਬਚਨ ਬਿਲਾਸ ਕਰਦੇ ਕਰਦੇ, ਗੱਲਾਂ ਕਰਦੇ ਕਰਦੇ ਲਾਹੌਰ ਤੋਂ ਸਮੱਗਰੀ ਲੈ ਕੇ ਭਾਈ ਭਗੀਰਥ ਤੇ ਮਨਸੁਖ ਤਲਵੰਡੀ ਪਹੁੰਚ ਗਏ। ਤਲਵਾ ਵਾਹਿਗੁਰੂ ਸੁਲਤਾਨਪੁਰ ਨੂੰ ਪਹੁੰਚ ਚੱਲ ਪਏ। ਜਦੋਂ ਸੁਲਤਾਨਪੁਰ ਪਹੁੰਚੇ ਨਾ, ਤਾਂ ਸਤਿਗੁਰੂ ਜੀ ਨੂੰ ਵੇਂਦਿਆਂ ਸਾਰ ਆਖਿਆ ਸਤਿਗੁਰੂ ਜੀ ਨੇ ਸਤਿਗੁਰੂ ਜੀ ਨੇ ਭਾਈ ਭਗੀਰਥ ਨੂੰ ਵੇਖਿਆ, ਮਨਸੁਖ ਨੂੰ ਵੇਖਿਆ, ਤੇ ਭਾਈ ਭਗੀਰਥ ਨੂੰ ਵੇਖ ਕੇ ਗੁਰੂ ਸਾਹਿਬ ਜੀ ਨੇ ਦੂਰੋਂ ਹੀ ਕਹਿ ਦਿੱਤਾ। ਉਹ ਕਹਿੰਦੇ, ਆਓ ਪਰਉਪਕਾਰੀ ਭਾਈ ਭਗੀਰਥ। ਕੋਈ ਮਨਸੁਖ ਨੂੰ ਵੀ ਨਾਲ ਲੈ ਆਇਆ। ਆਖੋ ਸਤਨਾਮ। ਮਨਸੁਖ ਨੂੰ ਵੀ ਨਾਲ ਲੈ ਆਇਆ। ਜਦੋਂ ਨਾਂ ਲਿਆ ਨਾ ਮਨਸੁਖ ਦਾ, ਤਤਕਾਲ ਹੀ ਚਰਨਾਂ ਤੇ ਢਹਿ ਪਿਆ, ਚਰਨ ਫੜ ਲਏ ਗੁਰੂ ਨਾਨਕ ਜੀ ਦੇ। ਅਗਲੀ ਕਥਾ ਆ ਰਹੀ ਹੈ ਕਿ ਸਤਿਗੁਰਾਂ ਦੇ ਚਰਨਾਂ ਵਿੱਚ ਢਹਿ ਪਿਆ। ਫਿਰ ਮਨਸੁਖ ਕਹਿੰਦਾ, ਜੀ ਮੈਨੂੰ ਆਪਣਾ ਸਿੱਖ ਬਣਾ ਲਓ। ਸਤਿਗੁਰੂ ਜੀ ਨੂੰ ਬਾਰ-ਬਾਰ ਬੇਨਤੀਆਂ ਕਰ ਰਹੇ ਹੈ, ਬਾਰ-ਬਾਰ ਨਮਸਕਾਰਾਂ ਕਰ ਰਹੇ ਹੈ। ਤੇ ਗੁਰਮੁਖ ਪਿਆਰਿਓ, ਸਤਿਗੁਰੂ ਜੀ ਨੇ ਫਿਰ ਇਹ ਮਨਸੁਖ ਨੂੰ ਵੀ ਆਪਣਾ ਸਿੱਖ ਬਣਾ ਲਿਆ। ਤੇ ਅਗਲੀ ਕਥਾ ਹੈ, ਮਨਸੁਖ ਤੇ ਭਗੀਰਥ ਦੋਵੇਂ ਗੁਰੂ ਕੇ ਚਰਨਾਂ ਵਿੱਚ ਰਹਿ ਕੇ ਸੇਵਾ ਕਰਦੇ ਨੇ। ਤੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਰੋਜ਼ ਇਸ਼ਨਾਨ ਕਰਨ ਜਾਂਦੇ ਅੰਮ੍ਰਿਤ ਵੇਲੇ ਉੱਠ ਕੇ। ਇਹ ਸਾਨੂੰ ਵੀ ਹੁਕਮ ਕੀਤਾ ਗੁਰੂ ਸਾਹਿਬ ਨੇ ਵੀ ਅੰਮ੍ਰਿਤ ਵੇਲੇ ਉੱਠੋ, ਜਲਦੀ ਉੱਠੋ ਅੰਮ੍ਰਿਤ ਵੇਲੇ, ਇਹ ਸੁਭਾਅ ਪਾਓ। ਜਿਹੜੇ ਪਰਿਵਾਰਾਂ ਦੇ ਵਿੱਚ ਅੰਮ੍ਰਿਤ ਵੇਲੇ ਉੱਠਿਆ ਜਾਂਦਾ, ਸੁਭਾਅ ਪੈ ਜਾਂਦਾ ਅੰਮ੍ਰਿਤ ਵੇਲੇ ਦਾ, ਅੰਮ੍ਰਿਤ ਵੇਲਾ ਸੰਭਾਲਿਆ ਜਾਂਦਾ ਜਿਹੜੇ ਪਰਿਵਾਰਾਂ ਵਿੱਚ, ਫਿਰ ਅੰਮ੍ਰਿਤ ਵੇਲਾ ਉਹ ਪਰਿਵਾਰਾਂ ਨੂੰ ਸੰਭਾਲ ਲੈਂਦਾ, ਉਹ ਪਰਿਵਾਰਾਂ ਦੀ ਚੜ੍ਹਦੀ ਕਲਾ ਹੋ ਜਾਂਦੀ ਹੈ। ਇਸ ਕਰਕੇ ਅੰਮ੍ਰਿਤ ਵੇਲਾ ਜ਼ਰੂਰ ਸੰਭਾਲੋ। ਗੁਰੂ ਨਾਨਕ ਜੀ ਵੀ ਸੰਭਾਲਦੇ ਹੁੰਦੇ ਸਨ ਅੰਮ੍ਰਿਤ ਵੇਲਾ। ਅੰਮ੍ਰਿਤ ਵੇਲੇ ਉੱਠਦੇ ਰੋਜ਼, ਉੱਠ ਕੇ ਕੀ ਕਰਨਾ? ਪਹਿਲਾਂ ਉੱਠ ਕੇ ਗੁਰਮੁਖ ਪਿਆਰਿਓ ਸਰੀਰ ਦੀ ਸ਼ੋਧ ਕਰਨੀ ਪਹਿਲਾਂ। ਤੇ ਸਤਿਗੁਰੂ ਜੀ ਨੇ ਪਹਿਲਾਂ ਵੇਈ ਨਦੀ ਵਿੱਚ ਜਾਣਾ, ਵੇਈ ਨਦੀ ਤੇ ਇਸ਼ਨਾਨ ਕਰਨਾ ਪਹਿਲਾਂ। ਅੱਜ ਕੱਲ੍ਹ ਤੇ ਘਰਾਂ ਵਿੱਚ ਪਾਣੀ ਦਾ ਪ੍ਰਬੰਧ ਹੋ ਗਿਆ, ਪਹਿਲਾਂ ਘਰਾਂ ਵਿੱਚ ਪਾਣੀ ਦਾ ਪ੍ਰਬੰਧ ਨਹੀਂ ਸੀ ਹੁੰਦਾ।
ਤਾਂ ਕਰਕੇ ਸਾਧੂ ਸੰਤਾਂ ਮਹਾਤਮਾ ਦੇ ਜਿਹੜੇ ਸਥਾਨ ਹੁੰਦੇ ਸੀ, ਉਹ ਨਦੀਆਂ ਦੇ ਕਿਨਾਰੇ ਜਾਂ ਨਹਿਰਾਂ ਦੇ ਕਿਨਾਰੇ, ਜਿਵੇਂ ਰਾੜਾ ਸਾਹਿਬ ਨਹਿਰ ਦੇ ਕਿਨਾਰੇ ਹੈ, ਔਰ ਜਾਂ ਸਮੁੰਦਰਾਂ ਦੇ ਕਿਨਾਰੇ ਜਾਂ ਛੱਪੜਾਂ ਦੇ ਕਿਨਾਰੇ ਹੁੰਦੇ ਸੀ, ਕਿਉਂਕਿ ਪਾਣੀ ਦਾ ਪ੍ਰਬੰਧ ਜ਼ਰੂਰ ਹੁੰਦਾ ਸੀ ਉੱਥੇ ਜਿੱਥੇ ਸਾਧੂ ਸੰਤ ਦਾ ਕਿਸੇ ਦਾ ਡੇਰਾ ਹੁੰਦਾ ਸੀ। ਤੇ ਤਾਂ ਕਰਕੇ ਹੁਣ ਗੱਲ ਕੀ ਸੀ? ਗੱਲ ਇਹ ਸੀ ਕਿ ਇਸ਼ਨਾਨ ਕਰਨਾ ਜ਼ਰੂਰੀ ਹੁੰਦਾ ਸੀ ਸਾਧੂ ਸੰਤਾਂ ਨੂੰ, ਤਾਂ ਕਰਕੇ ਸਭ ਤੋਂ ਪਹਿਲਾਂ ਪਾਣੀ ਦਾ ਪ੍ਰਬੰਧ ਉਹ ਲਵੇ ਜ਼ਰੂਰ ਕਰਦੇ ਹੁੰਦੇ। ਗੁਰੂ ਨਾਨਕ ਪਾਤਸ਼ਾਹ ਜੀ ਵੀ ਰੋਜ਼ ਜਾਂਦੇ। ਅੱਜ ਕੱਲ੍ਹ ਘਰਾਂ ਵਿੱਚ ਪ੍ਰਬੰਧ ਹੈ, ਪਹਿਲਾਂ ਇੱਦਾਂ ਇਸ਼ਨਾਨ ਕਰਦੇ, ਸਰੋਵਰਾਂ ਦੇ ਵਿੱਚ, ਛੱਪੜਾਂ ਦੇ ਵਿੱਚ ਵੀ ਕਈ ਵਾਰ ਪਿਛਲੇ ਸਮਿਆਂ ਵਿੱਚ ਇਸ਼ਨਾਨ ਕਰਦੇ, ਨਹਿਰਾਂ ਦੇ ਵਿੱਚ ਇਸ਼ਨਾਨ ਕਰਦੇ, ਚੱਲਦੇ ਪਾਣੀ ਦੇ ਵਿੱਚ ਇਸ਼ਨਾਨ ਕਰਨਾ। ਹੁਣ ਵੇਈ ਨਦੀ ਦੇ ਵਿੱਚ ਚੱਲਦੇ ਪਾਣੀ ਵਿੱਚ ਇਸ਼ਨਾਨ ਕਰਦੇ ਹੁੰਦੇ ਗੁਰੂ ਸਾਹਿਬ। ਤੇ ਗੁਰਮੁਖ ਪਿਆਰਿਓ, ਰੋਜ਼ ਇਸ਼ਨਾਨ ਕਰਦੇ ਤੇ ਇੱਕ ਸੇਵਾਦਾਰ ਕੱਪੜੇ ਫੜ ਕੇ ਕੰਢੇ ਤੇ ਖੜ ਜਾਂਦਾ, ਕਿਨਾਰੇ ਤੇ ਖੜ ਜਾਂਦਾ, ਉਹ ਧਿਆਨ ਰੱਖਦਾ, ਚਲੋ ਸੇਵਾ ਕਰਦਾ ਸੀ ਸਤਿਗੁਰਾਂ ਦੀ। ਤੇ ਰੋਜ਼ ਦੀ ਤਰ੍ਹਾਂ ਸਤਿਗੁਰੂ ਜੀ ਮੱਜਨ ਕਰਦੇ ਹੁੰਦੇ। ਮੱਜਨ ਇੱਕ ਹੁੰਦਾ ਨਹਾਉਣਾ, ਇੱਕ ਹੁੰਦਾ ਇਸ਼ਨਾਨ ਕਰਨਾ, ਇੱਕ ਹੁੰਦਾ ਮੱਜਨ ਕਰਨਾ। ਨਹਾਉਣਾ ਜੋ ਚੁੱਕ ਕੇ ਪਾਣੀ ਆਪਾਂ ਆਪਣੇ ਸਰੀਰ ਤੇ ਪਾਉਣੇ ਆ, ਉਹਨੂੰ ਨਹਾਉਣਾ ਆਖਦੇ ਆ। ਇੱਕ ਹੁੰਦਾ ਮੱਜਨ ਕਰਨਾ। ਤੇ ਗੁਰਮੁਖ ਪਿਆਰਿਓ, ਸਰੀਰ ਨੂੰ ਪਾਣੀ ਵਿੱਚ ਡੋਬ ਕੇ, ਜਿਵੇਂ ਸਰੀਰ ਜਿਵੇਂ ਸਰੋਵਰ ਦੇ ਵਿੱਚ ਆਪਾਂ ਨਹਾਉਣੇ ਆ। ਤੇ ਤੀਸਰਾ ਹੁੰਦਾ ਇਸ਼ਨਾਨ ਕਰਨਾ, ਮੱਜਨ ਕਰਨਾ। ਤੇ ਮੱਜਨ ਕਰਨਾ ਇਸ਼ਨਾਨ ਤੋਂ ਵੀ ਉੱਪਰ ਹੈ। ਮੱਜਨ ਹੈ ਸਾਰੇ ਸਰੀਰ ਨੂੰ, ਸਿਰ ਨੂੰ ਵੀ ਡੋਬ ਕੇ ਇਸ਼ਨਾਨ ਕਰਨਾ। ਤੇ ਗੁਰੂ ਨਾਨਕ ਜੀ ਸਿਰ ਨੂੰ ਡੋਬ ਕੇ ਚੁੱਭੀ ਲਾ ਕੇ ਇਸ਼ਨਾਨ ਕਰਦੇ ਹੁੰਦੇ, ਮੱਜਨ ਕਰਦੇ ਹੁੰਦੇ। ਤੇ ਅੱਜ ਇਸ਼ਨਾਨ ਕਰਨ ਵਾਸਤੇ ਵੜੇ, ਚੁੱਭੀ ਮਾਰੀ। ਤੇ ਜਦੋਂ ਚੁੱਭੀ ਮਾਰੀ, ਪਹਿਲਾਂ ਵੀ ਮਾਰਦੇ ਹੁੰਦੇ, ਪਹਿਲਾਂ ਤਾਂ ਬਾਹਰ ਆ ਜਾਂਦੇ, ਪਰ ਅੱਜ ਬਾਹਰ ਨਹੀਂ ਆਏ ਗੁਰੂ ਨਾਨਕ ਜੀ, ਉਹ ਵੇਈ ਨਦੀ ਦੇ ਵਿੱਚ ਹੀ ਰਹਿ ਗਏ। ਸੇਵਾਦਾਰ ਨੇ ਵੇਖਿਆ ਥੋੜਾ ਸਮਾਂ ਤੇ ਗੁਰਮੁਖ ਪਿਆਰਿਓ ਹੈਰਾਨ ਹੋ ਗਿਆ, ਵਿੱਚ ਵੜ ਕੇ ਵੀ ਦੇਖਿਆ ਸੇਵਾਦਾਰ ਨੇ ਵੀ ਕਿੱਧਰ ਗਏ, ਸਰੀਰ ਵੀ ਬਾਹਰ ਨਹੀਂ ਆਇਆ, ਰੌਲਾ ਪੈ ਗਿਆ। ਅਗਲੀ ਕਥਾ ਹੈ ਗੁਰੂ ਨਾਨਕ ਜੀ ਦੇ, ਤੇ ਇਹ ਗੁਰੂ ਨਾਨਕ ਜੀ ਦੀ ਇਹ ਗੱਲ ਦਾ ਰੌਲਾ ਪੈ ਗਿਆ ਸਾਰੇ ਸ਼ਹਿਰ ਦੇ ਵਿੱਚ ਬੇਬੇ ਨਾਨਕੀ ਜੀ ਨੂੰ ਖਬਰ ਪਹੁੰਚ ਗਈ, ਸਾਰੇ ਸ਼ਹਿਰ ਵਿੱਚ ਇਹ ਗੱਲ ਉੱਡ ਗਈ, ਗੁਰੂ ਨਾਨਕ ਜੀ ਡੁੱਬ ਕੇ ਮਰ ਗਏ, ਪਾਣੀ ਵਿੱਚ ਰੁੜ ਗਏ। ਅਗਲੀ ਕਥਾ ਆ ਰਹੀ ਹੈ, ਰਹਿੰਦੀਆਂ ਕਥਾਵਾਂ ਸਰਵਣ ਕਰਕੇ ਜੀਵਨ ਸਫਲਾ ਕਰੋ। ਇੱਕ ਦਿਨ ਨਹੀਂ, ਦੋ ਦਿਨ ਨਹੀਂ, ਤਿੰਨ ਦਿਨ ਲਗਾਤਾਰ ਪਾਣੀ ਵਿੱਚ ਰਹੇ ਗੁਰੂ ਸਾਹਿਬ ਜੀ ਵੇਈ ਨਦੀ ਦੇ ਵਿੱਚ। ਤੇ ਗਏ ਕਿੱਥੇ ਸੀ ਉਹ ਵੀ ਅੱਗੇ ਲਿਖਿਆ ਹੈ। ਰਹਿੰਦੀਆਂ ਕਥਾਵਾਂ ਸਰਵਣ ਕਰਕੇ ਆਪਣਾ ਜੀਵਨ ਸਫਲਾ ਬਣਾਓ। ਬਹੁਤ ਬਹੁਤ ਧੰਨਵਾਦ ਸੋ ਸੰਗਤਾਂ ਦਾ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਦਿਵਸ ਰਾਤ ਦੁਇ ਦਾਈ ਦਾਇਆ, ਖੇਲੈ ਸਗਲ ਜਗਤ ਚੰਗਿਆਈਆਂ ਬੁਰਿਆਈਆਂ, ਵਾਚੈ ਧਰਮ ਹਦੂਰ। ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ, ਜਿਨੀ ਨਾਮ ਧਿਆਇਆ ਗਏ ਮਸਕਤ ਘਾਲ। ਨਾਨਕ ਤੇ ਮੁਖ ਊਜਲੇ ਕੇਤੀ ਛੁੱਟੀ ਨਾਲ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ। ਨਾਨਕ ਤੇ ਮੁਖ ਊਜਲੇ ਕੇਤੀ ਛੁੱਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੂੰ ਠਾਕੁਰ ਤੁਮ ਪਹਿ ਅਰਦਾਸ।